150 ਰੁਪਏ, 150 ਰੁਪਏ, 150 ਰੁਪਏ, 150 ਰੁਪਏ, 150 ਦੀ ਟੀ-ਸ਼ਰਟ, 150 ਦੀ ਟੀ-ਸ਼ਰਟ। ਬਾਜ਼ਾਰ 'ਚ 500 ਵਾਲੀ ਵਿਕਣ ਵਾਲੀ ਟੀ-ਸ਼ਰਟ ਲੈ ਜਾਓ ਸਿਰਫ 150 ਰੁਪਏ ਦੇ ਵਿੱਚ। 250 ਰੁਪਏ 'ਚ ਕੈਪਰੀ ਲੈ ਜਾਓ। ਮੁੰਡਿਆਂ ਦੇ ਬਹੁਤ ਵੱਡੇ ਫਾਇਦੇ, ਸਿਰਫ 250 ਰੁਪਏ 'ਚ ਕੈਪਰੀ ਦੇਵਾਂਗੇ। ਸਿਰਫ 450 ਦੇ ਵਿੱਚ ਜੋਗਰ ਲੈ ਜਾਓ, 250 ਰੁਪਏ ਦੇ ਵਿੱਚ ਲੋਅਰ ਲੈ ਜਾਓ। Wada Depot ਆਜ਼ਾਦ ਚੌਕ Banga ਆ ਜਾਓ, ਮੁੰਡਿਆਂ ਦੇ ਬਹੁਤ ਵੱਡੇ ਫਾਇਦੇ।
ਕੋਟ ਸੈਟ ਆਪਾਂ ਦੇਣਾ ਸਿਰਫ 300 ਤੇ 50 ਰੁਪਏ ਵਿੱਚ ਪੂਰਾ ਕੰਪਲੀਟ ਦੇਣਾ ਸੈੱਟ।
ਆਹ ਦੇਖੋ 350 ਦੇ ਵਿੱਚ ਕੋਟ ਸੈੱਟ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਮਿਲ ਜਾਣੇ ਆ।
ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਸਾਈਜ਼ ਹੈ, ਜਿੱਦਾਂ ਤੁਹਾਨੂੰ ਕਲਰ ਚਾਹੀਦਾ ਲੈ ਕੇ ਆ ਸਕਦੇ ਆ। ਤੁਹਾਡੇ ਵਾਸਤੇ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ, ਕਿੰਨੇ ਕਿੰਨੇ ਸੋਹਣੇ ਕੋ ਸਟਾਫ ਆ ਚੁੱਕਿਆ ਹੈਗਾ। ਇਹ ਵੀ ਆਪਾਂ ਤੁਹਾਨੂੰ ਕੋਡੀਆਂ ਭਾਅ ਦੇਣਾ ਹੈਗਾ ਆ, ਜਿਹੜਾ ਬਾਹਰ ਤੋਂ 700-800 ਦਾ ਮਿਲਦਾ, ਆਪਾਂ ਦੇਣਾ ਸਿਰਫ 500 ਤੇ 50 ਰੁਪਏ ਵਿੱਚ।
ਦੇਖੋ ਜੀ, ਸ਼ੌਕੀਨ ਮੁੰਡਿਆਂ ਲਈ ਵਧੀਆ ਵਧੀਆ ਵੀ ਟੀ-ਸ਼ਰਟ ਆ ਗਈਆਂ। ਇਹ ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 300, ਕੋਈ 400, ਕੋਈ 500। ਦੇਖੋ ਬਹੁਤ ਸੋਹਣੇ ਸੋਹਣੇ ਰੰਗ ਆ ਗਏ ਆ। ਇਹਦੇ ਵਿੱਚ ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ, ਚਾਹੇ ਤੁਸੀਂ ਲਾਰਜ ਲੈਣਾ, ਚਾਹੇ ਤੁਸੀਂ ਮੀਡੀਅਮ ਲੈਣਾ, ਚਾਹੇ ਐਕਸਲ, ਡਬਲ ਐਕਸਲ, ਸਾਰੇ ਮਿਲ ਜਾਣੇ ਆ। ਫੁੱਲ ਬਾਈ ਦੇ ਵਿੱਚ ਕੋਈ 1000 ਨਹੀਂ, ਕੋਈ 1200 ਨਹੀਂ, ਸਿਰਫ 512 ਰੁਪਏ ਦੀ ਆਪਾਂ ਦੇ ਦਿਆਂਗੇ। ਇਹਦੇ ਵਿੱਚ ਤੁਸੀਂ ਪਲੇਨ ਲੈ ਜਾਓ, ਇਹਦੇ ਵਿੱਚ ਤੁਸੀਂ ਪ੍ਰਿੰਟ ਲੈ ਜਾਓ, ਕਲਰ ਡਾਰਕ ਲੈ ਜਾਓ, ਲਾਈਟ ਲੈ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਫੁੱਲ ਬਾਈ ਦੀ ਟੀ-ਸ਼ਰਟ ਲੈਣੀ ਹੈ ਪਰ ਲੈਣੀ ਕਾਲਰ ਵਾਲੀ ਆ, ਤੇ ਉਹ ਵੀ ਤੁਹਾਨੂੰ ਆਪਾਂ ਦੇ ਦਿਆਂਗੇ।
ਤੁਹਾਡੇ ਵਾਸਤੇ ਕਿੰਨੇ ਕਿੰਨੇ ਪਿਆਰੇ ਲੋਅਰ ਵੀ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ। ਨਾਲ ਦੇਖੋ ਹਮਾਰੇ ਸੈੱਟ ਦੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਸਾਡੇ ਵੀਰ ਚੀਜ਼ਾਂ ਦੀਵਾਨੇ ਹੈਗੇ ਆ, ਪਰ ਬਹੁਤ ਜ਼ਿਆਦਾ ਕੋਸਟਲੀ ਮਿਲਦੇ ਹੈਗੇ ਆ। ਹੁਣ ਆਪਾਂ ਤੁਹਾਨੂੰ ਕੋਸਟਲੀ ਨਹੀਂ, ਆਪਾਂ ਤੁਹਾਨੂੰ ਸਸਤੇ ਦੇਣੇ ਸਿਰਫ 800 ਤੇ 50 ਰੁਪਏ ਵਿੱਚ। ਇਹ ਚ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈਗੀ ਆ। ਦੇਖੋ 700 ਤੇ 88 ਰੁਪਏ ਚ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਲੈਂਦੇ ਕਿੰਨੇ ਸੋਹਣੇ ਸੋਹਣੇ ਲੋਅਰ।
ਦੇਖੋ ਜੀ, ਚਾਹੇ ਤੁਸੀਂ ਛੋਟੀ ਹੱਟੀ ਤੇ ਚਲ ਜਾਓ, ਚਾਹੇ ਦੁਕਾਨ ਤੇ ਚਲ ਜਾਓ, 700 800 ਰੁਪਏ ਤੋਂ ਘੱਟ ਕਿਸੇ ਨੇ ਕਾਲਰ ਵਾਲੀ ਹਾਫ ਵਾਲੀ ਟੀ-ਸ਼ਰਟ ਨਹੀਂ ਦੇਣੀ। ਸਾਡੇ ਕੋਲ ਆ ਜਾਓ, 700 ਦੀਆਂ ਦੋ, ਮਤਲਬ 350 ਦੇ ਵਿੱਚ। ਆਹ ਵੀ 350 ਚ ਚੱਕੋ, 350 ਚ। ਸਾਰਿਆਂ ਲਈ ਬਹੁਤ ਵੱਡਾ ਫਾਇਦਾ। ਆਹ ਦੇਖੋ ਇੱਕ ਹੋਰ ਫਾਇਦਾ ਕਰ ਦਿੰਦੇ ਆ, ਕਾਲਰ ਵਾਲੀ ਟੀ-ਸ਼ਰਟ ਆ, ਕੋਈ 700 ਮੰਗਦਾ, ਕੋਈ 800 ਮੰਗਦਾ, ਸਾਡਾ ਰੇਟ ਸਿਰਫ 150 ਰੁਪਏ। ਆਹ ਦੇ ਦਿਆਂਗੇ ਤੁਹਾਨੂੰ ਅਸੀਂ 250 ਰੁਪਏ ਦੇ ਵਿੱਚ। ਦੇਖੋ ਜਿਹੜੇ ਅਸੀਂ ਰੇਟ ਬੋਲ ਰਹੇ ਹਾਂ, ਕੱਲੇ ਕੱਲੇ ਰੇਟ ਲਿਖ ਲਿਖ ਕੇ ਲਾਤੇ ਆ, ਸਾਰਿਆਂ ਦੇ ਵੱਡੇ ਫਾਇਦੇ। ਟੀ-ਸ਼ਰਟਾਂ ਦੇਤੀਆਂ, ਤੁਸੀਂ ਜੀਨ ਦੀਆਂ ਪੈਂਟਾਂ ਦੇਖੀਆਂ, ਉਹਦੇ ਨਾਲ ਪਾਉਣ ਲਈ ਤੁਸੀਂ ਲੈਣੀ ਆ ਸ਼ਰਟਾਂ, ਹਾਫ ਬਾਜੂ ਦੀ ਸ਼ਰਟ ਚੈੱਕ ਵਾਲੀ ਲੈਣੀ ਆ, ਪ੍ਰਿੰਟ ਲੈਣੀ ਆ, ਲਾਈਟ ਕਲਰ ਲੈਣੇ ਆ, ਡਾਰਕ ਲੈਣੇ ਆ, ਚਾਹੇ ਤੁਸੀਂ ਵਾਈਟ ਕਲਰ ਲੈ ਲਓ ਤੇ ਚਾਹੇ ਲੈ ਲਓ ਤੁਸੀਂ ਬਲੈਕ ਕਲਰ। ਸ਼ਰਟਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਤੁਹਾਨੂੰ Wada Depot ਤੋਂ ਮਿਲ ਜਾਣੀ ਆ।
ਸੋ ਦੇਖੋ ਤੁਹਾਡੇ ਵਾਸਤੇ ਜੀਨਾਂ ਵੀ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀਆਂ, ਕੋਈ 1500 ਨਹੀਂ, ਕੋਈ 1800 ਨਹੀਂ। ਇਹ ਵੀ ਆਪਾਂ ਤੁਹਾਨੂੰ ਦੇ 600 ਤੇ 95 ਰੁਪਏ ਵਿੱਚ। ਇਹ 'ਚ ਵੀ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਆਰਟੀਕਲ ਵੱਖੋ ਵੱਖਰੇ ਹੈਗੇ ਆ ਤੇ ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ। ਨਾਲ ਦੇਖੋ ਤੁਹਾਡੇ ਵਾਸਤੇ ਕਟੀਆਂ ਫਟੀਆਂ ਪੈਂਟਾਂ ਵੀ ਆ ਚੁੱਕੀਆਂ Wada Depot ਵਿੱਚ।
ਦੇਖੋ ਚਾਹੇ ਬੂਟ ਕੱਟ ਲੈ ਜਾਓ, ਚਾਹੇ ਕਟੀਆਂ ਫਟੀਆਂ ਲੈ ਜਾਓ, ਜਿਹੜੀ 4-4000 5-5000 ਦੀ ਜੀਨ ਦੀ ਪੈਂਟ ਆ, ਇੱਥੇ ਤੁਸੀਂ ਆ ਜਾਓ, ਕੋਈ 1000, ਕੋਈ 800, ਕੋਈ 1100, ਕੋਈ 1200, ਤੁਹਾਨੂੰ ਸਿਰਫ 1295 ਰੁਪਏ ਦੇ ਵਿੱਚ ਦੇ ਦਿਆਂਗੇ, ਜਿਹੜੀ 35-3500 ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ। ਦੇਖੋ ਕਟੀ ਫਟੀ ਜੀਨ ਦੀ ਪੈਂਟ ਆ ਵੀ ਤੁਸੀਂ ਚੈੱਕ ਕਰ ਲਓ, ਜਿੱਦਾਂ ਦੇ ਮਰਜ਼ੀ ਤੁਸੀਂ ਇਹਦੇ ਵਿੱਚ ਡਿਜ਼ਾਈਨ ਬਣਾ ਲਓ, ਜਿੱਦਾਂ ਦੇ ਮਰਜ਼ੀ ਤੁਸੀਂ ਸਾਈਜ਼ ਲੈ ਲਓ।
ਸ਼ਰਟਾਂ ਵੀ ਆ ਚੁੱਕੀਆਂ, ਕਿੰਨੀ ਕਿੰਨੀ ਵਧੀਆ ਰੈਡੀਮੇਡ ਆ ਚੁੱਕੀਆਂ ਹੈਗੀਆਂ। ਹਰ ਤਰ੍ਹਾਂ ਚੈੱਕ ਛੋਟੇ ਛੋਟੇ ਆ ਚੁੱਕੇ, ਵੱਡੇ ਤੋਂ ਵੱਡੇ ਆ ਚੁੱਕੇ ਹੈਗੇ ਆ। ਕੋਈ ਹੈਗੀ ਆ 500 ਦੀ, ਕੋਈ 600 ਦੀ, ਕੋਈ 700 ਦੀ। ਹੁਣ ਚ ਪਸੰਦ ਤੁਹਾਡੀ ਹੈਗੀ, ਜਿੰਨੇ ਤੁਹਾਡਾ ਬਜਟ ਹੈ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਸੋ ਸਿਲਾਈ ਵਾਲੇ ਰੇਟਾਂ ਦੇ ਤੁਹਾਨੂੰ ਸੀਤੀਆਂ ਸਲਾਈਆਂ ਰੈਡੀਮੇਡ ਸ਼ਰਟਾਂ 550 ਚ 500 ਰੁਪਏ 'ਚ, 600 ਰੁਪਏ 'ਚ, ਇੰਨੀਆਂ ਕੁ ਰੇਂਜਾਂ 'ਚ ਆਪਾਂ ਦੇ ਦੇਣੀਆਂ ਆ।
ਸੋ ਦੇਖੋ, ਸਾਡੇ ਵੀਰਾਂ ਵਾਸਤੇ ਸ਼ਾਰਟਸ ਵੀ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਕੋਈ 1000 ਨਹੀਂ, ਕੋਈ 1200 ਨਹੀਂ, ਸਿਰਫ 500 ਤੇ 50 ਲੈ ਕੇ ਆ ਸਕਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ, ਡਿਜ਼ਾਈਨ ਕਿੰਨੀ ਕਿੰਨੀ ਵਧੀਆ ਸੋਬਰ ਆ ਚੁੱਕੀ ਹੈਗੀ ਆ।
ਸੋ ਦੇਖੋ ਜੀ, Wada Depot ਬਹੁਤ ਵੱਡਾ ਮੋਲ ਆ, ਲਗਜ਼ਰੀ ਸਟੋਰ ਆ, ਜਿੱਥੇ ਤੁਹਾਡੇ ਵੱਡੇ ਫਾਇਦੇ ਆ। ਦੇਖੋ, ਤੁਸੀਂ ਸੈਲਫ ਸਰਵਿਸ ਲੈ ਸਕਦੇ ਆ, ਕੱਲਾ ਕੱਲਾ ਰੇਟ ਲਿਖ ਕੇ ਲਾਇਆ, ਜਿਹੜੀ ਬਾਜ਼ਾਰ 'ਚ 500-600 ਤੋਂ ਘੱਟ ਕੋਈ ਦਿੰਦਾ ਨਹੀਂ। ਇੱਥੇ ਤੁਸੀਂ ਸਿਰਫ 225 'ਚ ਲੈ ਜਾਓ। 225 ਰੁਪਏ ਦੇ ਵਿੱਚ ਟੀ-ਸ਼ਰਟ ਦਵਾਂਗੇ। ਫਰੰਟ ਬੈਕ ਤੁਸੀਂ ਚੈੱਕ ਕਰ ਲਓ, ਪ੍ਰਿੰਟ ਟੀ-ਸ਼ਰਟਾਂ ਆ। ਇਹਦੇ ਵਿੱਚ ਵੀ ਵੱਡੇ ਫਾਇਦੇ ਦੇਖੋ, ਕਿਸੇ ਨੇ ਤੁਹਾਨੂੰ 225 ਨਹੀਂ, ਰੇਟ ਲਿਖ ਲਿਖ ਕੇ ਲਾਇਆ। ਤੁਸੀਂ ਮੀਡੀਅਮ ਲੈ ਜਾਓ, ਲਾਰਜ, ਐਕਸਲ, ਡਬਲ ਐਕਸਲ, ਜਿਹੜਾ ਮਰਜ਼ੀ ਲੈ ਜਾਓ। ਇੱਧਰ ਕਾਲਰ ਵਾਲੀਆਂ ਟੀ-ਸ਼ਰਟਾਂ ਵੀ ਦੇਖ ਸਕਦੇ ਆ।
ਸੋ ਦੇਖੋ, ਕਾਲਰ ਤੁਹਾਡੇ ਵਾਸਤੇ ਟੀ-ਸ਼ਰਟ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ, ਸਾਈਜ਼ ਦੇ ਅਕੋਰਡਿੰਗ ਲੈ ਕੇ ਆ ਸਕਦੇ। ਹਰ ਤਰ੍ਹਾਂ ਦਾ ਆਰਟੀਕਲ ਮਿਲਣੇ ਹੈਗੇ ਆ, ਕੋਈ 350 ਦੀ, ਕੋਈ 400 ਦੀ, ਕੋਈ 500 ਦੀ, ਕੋਈ 700 ਦੀ ਹੈਗੀ ਆ। ਦੇਖੋ, ਤੁਹਾਡੇ ਵਾਸਤੇ ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਹੀ ਟੀ-ਸ਼ਰਟ ਲੈ ਕੇ ਜਾ ਸਕਦੇ ਹੈਗੇ ਆ।
ਸੋ ਦੇਖੋ, ਜੇ ਤੁਸੀਂ ਉਦੋਂ ਉੱਪਰਲੇ ਚੀਜ਼ਾਂ ਲੈਣੀਆਂ, ਮਾਡਲ ਲੈਣੇ ਆ, ਦੇਖੋ, ਆ ਤੁਸੀਂ ਦੇਖ ਲਓ, ਮੀਡੀਅਮ, ਐਕਸਲ, ਡਬਲ ਐਕਸਲ, ਕੋਈ 300, ਕੋਈ 400, 450 ਰੁਪਏ ਦੇ ਵਿੱਚ ਆ। ਦੇਖੋ, ਇਦਾਂ ਦੇ ਆਰਟੀਕਲ ਵੀ ਤੁਹਾਨੂੰ ਮਿਲ ਜਾਣੇ ਆ। ਪ੍ਰਿੰਟ ਚੀਜ਼ਾਂ ਦੇਣੀਆਂ ਆ, ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਹੈਗੇ ਆ। Wada Depot, ਆਜ਼ਾਦ ਚੌਂਕ, Banga ਆ ਜਾਓ। ਚੈਨਲ ਨੂੰ ਫੋਲੋ ਕਰ ਲਓ, ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ। ਤੁਸੀਂ ਸ਼ਰਟ ਲੈਣੀ ਆ, ਕੁੜੀਆਂ ਲਈ ਲੈਣੇ ਹੈਗੇ ਤੁਸੀਂ ਰੈਡੀਮੇਡ ਕੱਪੜੇ, ਮੁੰਡਿਆਂ ਲਈ, ਬੱਚਿਆਂ ਲਈ ਸੂਟ, ਸ਼ਰਾਰੇ ਗਰਾਰੇ, ਹੈਂਡਲੂਮ ਦਾ ਕੋਈ ਵੀ ਸਮਾਨ ਲੈਣਾ ਤਾਂ Wada Depot ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.